ਸਰ, ਇੱਕ ਖਬਰ ਲੱਗ ਰਹੀ ਹੈ ਕਿ ਉਸ ਦੇ ਵਿੱਚ ਕਿਹਾ ਜਾ ਰਿਹਾ ਕਿ Stock Exchange ਦੇ Broker ਨੂੰ ਧਮਕੀਆਂ ਆ ਰਹੀਆਂ ਨੇ, ਫਿਰੌਤੀ ਮੰਗੀ ਜਾ ਰਹੀ ਹੈ। ਅ, ਕਿਹੜੇ Broker ਨੂੰ ਸਰ ਆ ਰਹੀਆਂ ਨੇ ਤੇ ਇਹ ਕੀ ਮਾਮਲਾ ਹੈ?
ਮੈਂ ਵੀ ਪੜ੍ਹੀ ਸੀ ਅੱਜ ਖਬਰ ਪੰਜਾਬ ਕੇਸਰੀ 'ਚ। ਸਾਡਾ ਇਸ ਨਾਂ ਦਾ ਕੋਈ Broker ਨਹੀਂ, ਕੋਈ ਸਬ Broker ਨਹੀਂ।
ਹੂੰ
ਸਾਡਾ ਐਵੇਂ Stock Exchange ਦਾ ਨਾਮ ਬਦਨਾਮ ਕਰਦਾ, ਕੋਈ ਵੀ ਸਾਡਾ ਨਾਮ ਲੈਂਦਾ ਤਾਂ ਮੈਂ ਡਿਨਾਈ ਕਰਦਾ। ਸਾਡਾ ਕੋਈ ਸਟਾਕ ਦਾ ਲੈਣਾ ਦੇਣਾ ਨਹੀਂ।
ਹੂੰ
Ludhiana stock and capital L S security ਦਾ ਬਿਲਕੁਲ ਕੋਈ ਉਹ ਮੈਂਬਰ ਨਹੀਂ ਹੈ।
ਅ, ਕੋਈ ਨਿਤਿਨ ਗੋਇਲ ਨੇ ਕੰਪਲੇਂਟ ਦਿੱਤੀ ਹੈ ਪੁਲਿਸ ਨੂੰ, ਕੋਈ ਅਜਿਹੇ ਨਾਮ ਦਾ ਸਟਾਕ ਮਾਰਕੀਟ ਦੇ ਵਿੱਚ ਕੋਈ Broker ਨਹੀਂ ਜੀ?
ਨਹੀਂ, ਸਾਡਾ ਕੋਈ ਨਹੀਂ। ਸਾਡੀਆਂ ਦੋਨੋਂ ਕੰਪਨੀਆਂ 'ਚ ਉਹਦਾ ਕੋਈ ਲੈਣ ਦੇਣ ਨਹੀਂ ਹੈ, ਕੋਈ ਮੈਂਬਰ ਨਹੀਂ ਹੈ।
ਹੂੰ ਹੂੰ
ਉਹ ਹੁਣ ਪਤਾ ਨਹੀਂ ਕਿਸ ਬੇਸ 'ਤੇ ਉਹਨੇ ਫਿਰੋਜ਼ ਗਾਂਧੀ ਮਾਰਕੀਟ Stock Exchange ਦਾ ਮੈਂਬਰ ਦੱਸਿਆ।
ਹੂੰ
ਸੋ ਮੈਂ ਇਸ ਚੀਜ਼ ਨੂੰ ਪੂਰਾ ਇਨਕਾਰ ਕਰਦਾ ਵੀ ਉਹ ਸਾਡਾ ਦੋਨਾਂ ਕੰਪਨੀਆਂ 'ਚ ਮੈਂਬਰ ਨਹੀਂ ਹੈ।
ਹੂੰ ਪਹਿਲਾਂ ਵੀ ਸਰ ਵੈਸੇ ਕੋਈ ਇੱਦਾਂ ਦੀਆਂ ਆਈਆਂ ਨੇ ਕੋਈ ਖਬਰਾਂ, ਕਿਸੇ Broker ਨੂੰ ਇੱਦਾਂ ਕੋਈ ਧਮਕੀਆਂ ਆਈਆਂ ਹੋਣ ਜਾਂ ਇੱਦਾਂ ਦੇ ਮਾਮਲੇ ਕਦੀ ਆਏ ਨੇ?
ਨਹੀਂ, ਸਾਨੂੰ ਨਹੀਂ, Broker ਦਾ ਕੰਮ ਦੇਖੋ ਜੀ, ਧਮਕੀਆਂ ਕਿਉਂ ਆਉਣੀਆਂ ਹੈਗੀਆਂ? ਪੈਸੇ ਦਾ ਲੈਣ ਦੇਣ ਹੈ, ਟਵੰਟੀ ਫੋਰ ਆਵਰ ਪੇਮੈਂਟ ਹੈ।
ਹੂੰ
ਇਹ ਤਾਂ ਹੁਣ ਜਿਹਦਾ ਪਤਾ ਨਹੀਂ ਹੁਣ ਕੀ ਡਿਸਪਿਊਟ ਹੋ ਅਗਲੇ ਦਾ।
ਹੂੰ
ਸਾਡੇ ਕੋਈ ਪ੍ਰੋਬਲਮ ਨਹੀਂ ਕਦੀ ਆਉਂਦੀ।
ਹੂੰ
ਸਾਡੇ ਪੇਮੈਂਟ ਟਵੰਟੀ ਫੋਰ ਆਵਰ ਹੈ।
ਹੂੰ
ਜੇ ਟਵੰਟੀ ਫੋਰ ਆਵਰ 'ਚ ਪੇਮੈਂਟ ਨਹੀਂ ਆਉਂਦੀ, ਦੇਣ ਵਾਲਾ ਨਹੀਂ ਦਿੰਦਾ, ਸੌਦੇ ਕੱਟ ਜਾਂਦੇ ਉਹਦੇ।
ਹੂੰ
ਕੋਈ ਸਾਨੂੰ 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 ਕੋਈ ਧਮਕੀ ਕਿਉਂ ਦਊਗਾ? ਜਿਹਦੇ ਅਸੀਂ ਦੇਣੇ ਆ, ਅਸੀਂ ਆਪ ਸਾਡੀ ਕੰਪਨੀ ਨੇ ਦੇਣੇ ਆ।
ਹੂੰ
ਸਾਡਾ ਕੋਈ ਜਿਹੜਾ ਵੀ ਕੋਈ ਮੈਂਬਰ ਸਾਡਾ ਹੈਗਾ, ਉਹ ਐਲ ਐਸ ਸੀ ਸਿਕਿਉਰਿਟੀ ਦਾ ਕਲਾਇੰਟ ਹੈ।
ਹੂੰ
Broker ਨੂੰ ਸਿਰਫ ਬਰੋਕਰੇਜ ਮਿਲਣੀ ਹੈ।
ਅੱਛਾ ਜੀ।
ਇਸ ਕਰਕੇ ਉਹ ਨਾ ਕਿਸੇ ਕਲਾਇੰਟ ਦੀ ਪੇਮੈਂਟ ਅਨਸੇਫ ਹੈ ਅਤੇ ਨਾ ਹੀ ਵੇਚਣ ਵਾਲਾ ਅਨਸੇਫ ਹੈ, ਨਾ ਖਰੀਦਣ ਵਾਲਾ ਸਟੋਕ Broker ਅਨਸੇਫ ਹੈ।
ਹੂੰ
ਸਾਡਾ ਬਿਲਕੁਲ ਸੈਬੀ ਨੇ ਐਸੇ ਕਾਨੂੰਨ ਬਣਾਏ ਹੈ ਕਿ ਨਾ ਕਿਸੇ ਕਲਾਇੰਟ ਨਾਲ ਧੋਖਾ ਹੋ ਸਕਦਾ, ਨਾ ਕਿਸੇ Broker ਨਾਲ।
ਹੂੰ
Broker ਨੂੰ ਪੇਮੈਂਟ ਨਹੀਂ ਆਏਗੀ, ਉਹਦੇ ਅਗਲੇ ਦਿਨ ਸੌਦੇ ਕੱਟ ਜਾਣਗੇ, ਬਸ।
ਅੱਛਾ। ਅ, ਜਿਹੜੇ ਸਰ ਇਹ ਨਿਤਿਨ ਗੋਇਲ, ਪਹਿਲਾਂ ਤੁਸੀਂ ਕੋਈ ਦੇਖਿਆ ਇੱਥੇ Stock Exchange ਕੋਈ ਆਉਂਦਾ ਜਾਂ ਕੋਈ ਸੰਪਰਕ?
ਨਹੀਂ ਜੀ, ਮੈਂ ਨਹੀਂ ਜਾਣਦਾ, ਮੈਂ ਨਹੀਂ ਜਾਣਦਾ, ਮੈਂ ਤੁਹਾਨੂੰ ਕਹਿ ਰਿਹਾ।
ਹੂੰ
ਨਾ ਅਸੀਂ ਕਦੀ ਮਿਲੇ ਹਾਂ, ਨਾ ਕੋਈ ਸਾਡਾ ਕੋਈ ਲੈਣਾ ਦੇਣਾ। ਇਸ ਕਰਕੇ ਸਿਰਫ ਸਾਡੀ Stock Exchange ਦਾ ਨਾਮ ਯੂਜ਼ ਕੀਤਾ ਅਤੇ ਉਹ ਗਲਤ ਕੀਤਾ ਬਸ।
ਹੂੰ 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 ਜਿੰਨੇ ਵੀ ਸਰ Broker ਨੇ ਲੁਧਿਆਣੇ ਦੇ ਵਿੱਚ, ਉਹਨਾਂ ਨੂੰ ਤੁਹਾਡੇ ਇੱਥੇ ਪਹਿਲਾਂ ਮੈਂਬਰ ਬਣਨਾ ਪੈਂਦਾ, ਫਿਰ ਉਹ ਰਜਿਸਟਰਡ ਬਣਦੇ ਨੇ?
ਬਿਲਕੁਲ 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 ਜਿਹੜਾ ਲੁਧਿਆਣਾ ਸਟਾਕ ਐਂਡ ਕੈਪੀਟਲ the member ਹੈ, ਉਹ ਹੀ Ludhiana L S C security ਦਾ ਮੈਂਬਰ ਬਣ ਸਕਦਾ।
ਹੂੰ
ਤੋਂ ਬੜਾ ਸਿਸਟਮੈਟਿਕਲੀ ਹੈ, ਬਕਾਇਦਾ ਕੇ ਵਾਈ ਸੀ ਹੁੰਦੀ ਹੈ, ਹਰ ਚੀਜ਼ ਸਭ ਕੁਛ ਸੈਬੀ ਤੱਕ ਰਜਿਸਟਰਡ ਹੁੰਦਾ ਹੈ, ਸੈਬੀ ਰਜਿਸਟਰਡ ਕਰਦੀ ਹੈ, ਸਾਡੇ ਕੋਲ ਕੁਛ ਨਹੀਂ ਹੈ।
ਹੂੰ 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 ਅਨਰਜਿਸਟਰਡ ਵੀ ਸਰ ਬ੍ਰੋਕਰਸ ਹੈਗੇ ਨੇ ਮਾਰਕੀਟ ਦੇ ਵਿੱਚ?
ਉਹ ਸਮਝਦੇ ਨਹੀਂ ਹੁਣ ਇੱਦਾਂ। ਦੇਖੋ, ਗੱਲ ਪਤਾ ਕੀ ਹੈ, ਹੁਣ ਕੋਈ ਘਰ ਬੈਠ ਕੇ ਕੋਈ ਆਪਣਾ ਕਹੀ ਜਾਵੇ ਮੈਂ Broker ਹਾਂ, ਇਹ ਤਾਂ ਇਹ ਅਵੇਅਰਨੈਸ ਚਾਹੀਦੀ ਹੈ ਕਲਾਇੰਟ ਨੂੰ।
ਹੂੰ
ਕਲਾਇੰਟ ਆ ਕੇ ਦੇਖੇ ਜਦੋਂ ਕੰਮ ਕਰਦਾ ਵੀ ਇਹ ਜੇ Broker ਨਾਲ ਕੰਮ ਕਰ ਰਿਹਾ, ਉਹ ਕਿੱਥੇ ਰਜਿਸਟਰਡ ਹੈ, ਐਲ ਐਸ ਸਿਕਿਉਰਿਟੀ ਰਜਿਸਟਰਡ ਵੀ ਹੈ ਕਿ ਨਹੀਂ ਹੈ।
ਹੂੰ
ਐਵੇਂ ਹੁਣ ਤੁਸੀਂ ਆਪਣਾ ਲੈਟਰ ਪੈਡ ਦੇ ਵਿੱਚ Ludhiana stock and capital security ਦੇ ਮੈਂ ਮੈਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਗਲਤ ਆ।
ਹੂੰ।
ਮੈਂ ਸਾਰੇ ਜਿੰਨੇ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਦੋਂ ਵੀ ਤੁਸੀਂ ਕਿਸੇ Broker ਨਾਲ ਕੰਮ ਕਰੋ ਤਾਂ ਕਮ ਸੇ ਕਮ ਉਹਦਾ ਇਹ ਦੇਖੋ ਵੀ ਉਸ Ludhiana L S E security 'ਚ ਰਜਿਸਟਰਡ ਹੈਗਾ, ਫਿਰ ਕੰਮ ਕਰੋ।
ਹੂੰ।
ਤੁਹਾਡੀ ਫਿਰ ਸੌ ਪਰਸੈਂਟ ਕੀ ਨਾਈਨਟੀ ਨਾਈਨ ਪਰਸੈਂਟ ਸੇਫਟੀ ਹੈ, ਤੁਹਾਡੀ ਪੇਮੈਂਟ ਵੀ ਸੇਫ ਹੈ, ਤੁਹਾਡੇ ਸ਼ੇਅਰ ਵੀ ਸੇਫ ਹੈ।
ਹੂੰ। ਹੂੰ। ਇਹ ਕਿਵੇਂ ਪਛਾਣ ਹੋਊਗੀ ਵੀ ਐਲ ਐਸ ਸੀ ਦਾ ਉਹ ਮੈਂਬਰ ਹੈਗਾ ਕਿ ਨਹੀਂ? ਕੋਈ ਸਰਟੀਫਿਕੇਟ ਦੇਖਣਾ ਪੈਂਦਾ ਕਿ ਕਿੱਦਾਂ ਜੀ?
ਸਰਟੀਫਿਕੇਟ ਸੈਬੀ ਵੱਲੋਂ ਮਿਲਦੀ ਹੈ ਜੀ, ਰਜਿਸਟ੍ਰੇਸ਼ਨ ਨੰਬਰ ਹੁੰਦਾ।
ਜੀ।
ਸਾਡੇ ਹਰ ਕਮਰੇ ਦੇ ਬਾਹਰ ਹਰ Broker ਦਾ ਸਰਟੀਫਿਕੇਟ ਲੱਗਿਆ ਲਾਉਣਾ ਪੈਂਦਾ। ਸੈਬੀ ਵੱਲੋਂ ਇਹ ਸਾਨੂੰ ਇੰਸਟਰਕਸ਼ਨਸ ਹੈ ਵੀ ਜਿਹੜਾ ਵੀ Broker ਹੈਗਾ ਉਹਨੂੰ ਜਿਹੜੀ ਸੈਬੀ ਦੀ ਰਜਿਸਟਰ ਨਾ ਆਪਣੇ ਕਮਰੇ ਦੇ ਬਾਹਰ ਲਾਉਣੀ ਪੈਂਦੀ ਹੈ।
ਠੀਕ ਹੈ।
ਵੀ ਮਤਲਬ ਕੋਈ ਸਾਰਾ ਵਾਈਟ ਮਨੀ ਹੈ, ਕੋਈ ਦੋ ਨੰਬਰ ਦਾ ਕੰਮ ਨਹੀਂ ਹੈ ਇੱਥੇ।
ਜੀ ਸਰ, ਫਿਰ ਤੁਸੀਂ ਵੀ ਕੋਈ ਕਾਰਵਾਈ ਉਸ ਦੇ ਖਿਲਾਫ ਕਰੋਗੇ ਜਿਹੜਾ ਤੁਹਾਡਾ ਨਾਮ ਲੈ ਰਿਹਾ?
ਅਸੀਂ ਕੀ ਕਰਨੀ ਆ? ਅਸੀਂ ਤਾਂ ਸਿਰਫ ਤੁਸੀਂ ਆ ਗਏ, ਤੁਹਾਨੂੰ ਜਵਾਬ ਦਿੱਤਾ, ਅਸੀਂ ਕੀ ਕਾਰਵਾਈ ਕਰਨੀ ਹੈ?
ਹੂੰ।
ਸਾਡਾ ਕੀ ਰੋਲ ਹੈ? ਅਸੀਂ ਤਾਂ ਸਿਰਫ ਸਾਨੂੰ ਕੋਈ ਪੁੱਛੂਗਾ ਤੁਹਾਡੇ ਥਰੂ, ਆਪਾਂ ਤੁਹਾਡੇ ਮਾਧਿਅਮ ਨਾਲ ਅਸੀਂ ਸਭ ਨੂੰ ਦੱਸਤਾ ਵੀ ਸਾਡਾ ਕੋਈ ਲੈਣ ਦੇਣ ਨਹੀਂ ਹੈ, ਬਸ।
ਹੂੰ। ਠੀਕ ਹੈ, ਧੰਨਵਾਦ।
ਧੰਨਵਾਦ ਜੀ।